ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੱਜੂਮਾਨ। ਬੱਜੂਮਾਨ ਪਿੰਡ ਦੋਸਤੋ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਆ ਤੇ ਜੈਂਤੀਪੁਰਾ ਜਿਹੜਾ ਦੋਸਤੋ ਅੱਡਾ ਲੱਗਦਾ, ਠੀਕ ਆ ਜੀ। ਜੈਂਤੀਪੁਰ ਅੱਡਾ ਤਕਰੀਬਨ ਇੱਕ ਕਿਲੋਮੀਟਰ ਦੀ ਦੂਰੀ ਆ ਪਿੰਡ ਬੱਜੂਮਾਨ ਤੋਂ। ਵੀਰ ਗੁਰਜਿੰਦਰ ਦੇ ਕੋਲੇ ਆਏ ਆ ਦੋਸਤੋ, ਤੇ ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ ਆਪਣੇ ਚੈਨਲ ਦੇ ਉੱਪਰ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਜਿੱਦਾਂ ਕਿ ਕਾਫੀ ਵੀਰ ਜਾਣਦੇ ਆ ਜਿਹੜੇ ਨੇੜੇ ਤੇੜੇ ਵਾਲੇ ਆ। ਸੋ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਜਿਹੜੇ ਇਸ ਘਰੇ ਆਉਂਦੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਬੱਜੂਮਾਨ ਕਰ ਲਿਓ, ਠੀਕ ਹੈ ਜੀ। ਅੰਮ੍ਰਿਤਸਰ ਤੋਂ ਜਿਹੜਾ ਕੋਈ ਵੀਰ ਆ ਰਿਹਾ ਤੇ ਜੈਂਤੀਪੁਰ ਅੱਡੇ ਤੋਂ ਤੁਸੀਂ ਬਿਲਕੁਲ ਜਿਹੜੀ ਆ ਟਰਨ ਲੈ ਕੇ ਪਿੰਡ ਬੱਜੂਮਾਨ ਵਿਜ਼ਿਟ ਕਰ ਸਕਦੇ ਜੇ। ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਜਿਹੜੀ ਆ ਦੋਸਤੋ ਬਿਲਕੁਲ ਸ਼ਹਿਰ ਬਟਾਲੇ ਦੀ ਆ। ਤੇ ਵਿਕਰੀ ਵਾਲੇ ਪਸ਼ੂ ਜਿਹੜੇ ਇਸ ਘਰੇ ਆਉਂਦੇ ਆ, ਠੀਕ ਆ ਜੀ। ਦੋ ਵਹਿੜਾਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੇ, ਇੱਕ ਝੋਟੀ ਦਿਖਾ ਦਾਂਗੇ। ਪਸ਼ੂ ਜਿਹੜੇ ਆ ਤਿੰਨੇ ਸੂਏ ਸਵਾਏ ਆ। ਸੋ ਸਾਰੇ ਵੀਰ, ਜਿਹੜਾ ਵੀ ਵੀਰ ਕੋਈ ਖਰੀਦਦਾਰ ਆ ਰਿਹਾ, ਖਾਸ ਤੌਰ ਤੇ ਆਪਦੀ ਚੁਵਾਈ ਕਰਕੇ ਤਸੱਲੀ ਕਰ ਸਕਦਾ। ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਠੀਕ ਆ, ਕਿਉਂਕਿ ਪਸ਼ੂ ਸਾਰੇ ਸੂਏ ਸਵਾਏ ਆ। ਬਾਕੀ ਅੱਜ ਦੋਸਤੋ ਅੱਠ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ ਅੱਠ ਵੱਜ ਕੇ ਤੀਹ ਮਿੰਟ ਮਾਰਨਿੰਗ ਦਾ ਟਾਈਮ ਆ, ਸਾਢੇ ਕੁ ਅੱਠ ਵਜੇ ਦਾ ਜਿਹੜਾ ਮਾਰਨਿੰਗ ਦਾ ਟਾਈਮ ਆ। ਆਜੋ ਕਰਦੇ ਆ ਗੱਲਬਾਤ ਵੀਰ ਗੁਰਜਿੰਦਰ ਦੇ ਨਾਲ, ਪੁੱਛ ਲੈਂਦੇ ਆ ਦੋਸਤੋ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਗੁਰਜਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਜੀ?
ਠੀਕ ਠਾਕ ਹੋ?
ਬਹੁਤ ਵਧੀਆ ਜੀ, ਠੀਕ ਠਾਕ, ਕਿਰਪਾ ਵਾਹਿਗੁਰੂ ਦੀ।
ਬਹੁਤ ਵਧੀਆ, ਠੀਕ ਠਾਕ ਜੀ। ਅੱਛਾ ਗੁਰਜਿੰਦਰ ਭਾਈ, ਪਸ਼ੂ ਵਪਾਰ ਦਾ ਕੰਮ ਇਸੇ ਤਰ੍ਹਾਂ ਚੱਲਦਾ ਰਿਹਾ?
ਬਹੁਤ ਵਧੀਆ ਚੱਲਣ ਡਿਆ, ਕਿਰਪਾ ਗੁਰੂ ਰਾਮਦਾਸ ਦੀ, ਬਹੁਤ ਸੋਹਣਾ ਡਿਆ ਜੇ ਚੱਲਣ, ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ
ਵਿਕਰੀ ਵਾਲੇ ਪਸ਼ੂ ਖਾਸ ਤੌਰ ਤੇ ਵਹਿੜਾਂ, ਮੱਝਾਂ, ਝੋਟੀਆਂ ਇਸੇ ਤਰ੍ਹਾਂ ਆਉਂਦੀਆਂ ਰਹਿੰਦੀਆਂ ਹਨਾ ਜੀ?
ਹਾਂਜੀ, ਆਉਂਦੀਆਂ ਰਹਿੰਦੀਆਂ, ਦੋ ਆ ਗਏ ਦੋ ਚੱਲ ਗਏ, ਇੱਦਾਂ ਚੱਲੀ ਜਾਂਦਾ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਅੱਛਾ ਗੁਰਜਿੰਦਰ ਵੀਰ, ਅੰਮ੍ਰਿਤਸਰ ਤੋਂ ਦੂਰੀ ਵੇਖੀਏ ਕਿੰਨੀ ਕੁ ਆਪਣੇ ਇਸ ਪਿੰਡ ਦੀ ਲਾ ਲਾ ਜਾਂ ਜੈਂਤੀਪੁਰ ਤੱਕ ਲਾ ਲਈਏ ਅੱਡੇ ਤੱਕ?
ਜੈਂਤੀਪੁਰ ਤੇ ਮੈਨੂੰ ਇੱਕ ਕਿਲੋਮੀਟਰ ਹੀ ਜੇ, ਤੇ ਇਹ ਪੈਂਦਾ ਜੇ ਜਦੋਂ ਅੰਮ੍ਰਿਤਸਰ ਤੋਂ ਪਠਾਨਕੋਟ ਹਾਈਵੇ ਆ ਉਸ ਦੇ ਉੱਪਰ ਆ, ਤੇ ਅੰਮ੍ਰਿਤਸਰ ਮੈਨੂੰ ਕੋਈ ਸਤਾਈ ਅਠਾਈ ਕਿਲੋਮੀਟਰ ਪੈ ਜਾਂਦਾ ਜੀ, ਸਤਾਈ ਅਠਾਈ ਕਿਲੋਮੀਟਰ ਪੈ ਜਾਂਦਾ।
ਹਾਂਜੀ, ਹਾਂ, ਸਤਾਈ ਅਠਾਈ ਕਿਲੋਮੀਟਰ। ਤੇ ਬਟਾਲਾ ਇੱਥੋਂ ਰਹਿ ਗਿਆ ਦਸ ਕੁ ਕਿਲੋਮੀਟਰ, ਨੌ ਦਸ ਕਿਲੋਮੀਟਰ।
ਬਟਾਲਾ ਹਾਂ, ਨੌ ਦਸ ਕਿਲੋਮੀਟਰ ਬਟਾਲਾ ਜੀ। ਹਾਂ ਬਟਾਲਾ।
ਠੀਕ ਆ ਜੀ। ਤੇ ਹੋਰ ਨਾਲ ਲੱਗਦੇ ਪਿੰਡ ਆਪਣੇ ਕਿਹੜੇ ਕਿਹੜੇ ਇੱਥੇ ਹੈਗੇ ਜਿਹੜੇ ਖਾਸ ਕੋਈ ਵੀਰ ਆਪਦੀ ਲੋਕੇਸ਼ਨ ਲਾ ਕੇ ਪਹੁੰਚ ਸਕੇ?
ਇੱਕ ਤੇ ਮੈਨੂੰ ਪੈਂਦਾ ਕੋਟਲੀ ਆ ਢੋਲੇ ਸਾਹਿਬ, ਤੇ ਸੇਖੂਪੁਰਾ ਪੈਂਦਾ ਹੈ ਜੈਂਤੀਪੁਰ ਦੇ ਨਾਲ, ਨਾਲ ਬੱਜੂਮਾਨ ਪੈ ਗਿਆ, ਇਹ ਦੋ ਤਿੰਨ ਪਿੰਡ ਨੇ।
ਹਾਂਜੀ ਹਾਂਜੀ, ਦੋ ਤਿੰਨ ਪਿੰਡ ਹੋਈ ਆ।
ਹਾਂਜੀ
ਅੱਛਾ, ਤੇ ਗੁਰਜਿੰਦਰ ਭਾਈ, ਅੱਜ ਪਸ਼ੂ ਤਿੰਨ ਵਿਕਾਊ ਆ, ਤਿੰਨੇ ਸੋਏ ਸਵਾਏ ਆ, ਦੋ ਵਹਿੜਾਂ ਦੋਸਤੋ।
ਹਾਂਜੀ, ਤਿੰਨੇ ਸੂਏ ਸਵਾਏ ਜੀ। ਤਿੰਨੇ ਸੂਏ। ਹਾਂ,
ਪਹਿਲੇ ਨੰਬਰ ਤੋਂ ਆਪਾਂ ਜਿਹੜੀ ਇਹ ਜਾਣਕਾਰੀ ਹੈ ਵੀਰ ਤੋਂ ਲੈ ਲਾਂਗੇ ਇਸ ਝੋਟੀ ਦੀ, ਠੀਕ ਆ। ਝੋਟੀ ਦੀ ਇਨਫੋਰਮੇਸ਼ਨ ਤੋਂ ਬਾਅਦ ਜਿਹੜੀਆਂ ਤੁਹਾਨੂੰ ਦੋ ਵਹਿੜਾਂ ਦਿਖਾ ਦਾਂਗੇ। ਵਹਿੜਾਂ ਕਾਫੀ ਸੋਹਣੀਆਂ ਨੇ, ਰੇਟ ਪੜਤਾ ਜਿਹੜਾ ਦੋਸਤੋ ਜਾਇਜ਼ ਜੈਨੂਅਨ ਰੇਟ ਪੜਤਾ ਹੋਊਗਾ। ਸੋ ਵੀਡੀਓ ਦੇ ਨਾਲ ਬਾਕੀ ਵੀਰ ਜਿੰਨੇ ਵੀ ਆ ਸਾਰੇ ਐਂਡ ਤੱਕ ਜ਼ਰੂਰ ਬਣੇ ਰਹੋ। ਆਜੋ ਜੀ, ਕਰਦੇ ਹਾਂ ਸ਼ੁਰੂਆਤ। ਅੱਛਾ ਵੀਰ ਗੁਰਜਿੰਦਰ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟਿੰਗ ਕਰ ਲਈਏ, ਇਸ ਝੋਟੀ ਦੀ ਡਿਟੇਲ ਸਾਂਝੀ ਕਰ ਦਿਓ ਵੀ ਉਹ ਸੂਆ ਕਿੰਨਵਾਂ ਸੂਈ ਹੈ।
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ,
ਹਾਂਜੀ, ਦੂਜਾ ਸੂਆ ਸੂਈ ਜੇ, ਤੇ ਅੱਜ ਕੋਈ ਛੇਵਾਂ ਸੱਤਵਾਂ ਦਿਨ ਹੋਇਆ ਸੂਈ ਨੂੰ, ਉਹ ਛੇਵਾਂ ਸੱਤਵਾਂ ਦਿਨ ਆ।
ਲਓ ਜੀ, ਛੇਵਾਂ ਸੱਤਵਾਂ ਦਿਨ ਆ ਜਿਹੜਾ ਦੋਸਤੋ ਅੱਜ ਹੋਇਆ ਸੂਈ ਨੂੰ, ਦੂਜਾ ਸੂਆ। ਤੇ ਆਹ ਤੁਸੀਂ ਵੇਖ ਸਕਦੇ ਜੀ, ਠੀਕ ਹੈ ਜੀ।
ਸੋ ਹਵਾਨੇ ਦੀ ਕੁਆਲਿਟੀ ਚੰਗੀ ਆ, ਬਿਲਕੁਲ ਦੂਜਾ ਸੂਆ। ਤੇ ਛੇਵੇਂ ਸੱਤਵੇਂ ਦਿਨ ਦੇ ਵਿੱਚ ਅੱਜ ਕਿੰਨਾ ਕੁ ਦੁੱਧ ਜਿਹੜਾ ਹੁਣ ਆਪਾਂ ਚੋ ਰਹੇ ਹਾਂ?
ਇਹ ਕੋ ਛੇਵੇਂ ਸੱਤਵੇਂ ਦਿਨ ਦੇ ਵਿੱਚ ਅੱਜ ਦਸ ਕਿਲੋ ਦੁੱਧ ਤਿਆਰ ਆ, ਦਸ ਕਿਲੋ ਦੁੱਧ ਤਿਆਰ ਆ ਛੇਵੇਂ ਸੱਤਵੇਂ ਦਿਨ 'ਚ ਅੱਜ।
ਦਸ ਕਿਲੋ ਜੀ। ਠੀਕ ਆ। ਤੇ ਬੱਚਾ ਮਗਰ ਦੇ ਕੀ ਹੈ?
ਮਗਰ ਕੱਟਾ ਜੀ।
ਮਗਰ ਕੱਟਾ।
ਹਾਂਜੀ, ਬਹੁਤ ਸੋਹਣਾ ਸੋਹਣਾ ਚਵਾ ਲੱਗਾ, ਕੋਈ ਭੂਰ ਸੱਟਾ ਨਹੀਂ।
ਤੇ ਚਵਾ ਪਸਮਾ ਇੱਕ ਨੰਬਰ ਆ ਜੀ। ਠੀਕ ਆ ਜੀ,
ਹਾਂ, ਇੱਕੋ ਜਿਹੇ ਥਾਣੇ ਇੱਕੋ ਜਿਹੀ ਚਵਾਈ ਆ, ਪੋਲੀ ਬੜੀ ਚਵਾਈ, ਕੋਈ ਨਿਆਣਾ ਚੋਦੇ ਜਿੱਦਾਂ ਮਰਜ਼ੀ, ਬਹੁਤ ਪੋਲੀ ਚਵਾਈ ਲੱਗੇ ਨੇ।
ਠੀਕ। ਅੱਛਾ। ਹੂੰ ਤੇ ਦੁੱਧ ਦੱਸਦਾ ਵੀ ਨੌ ਦਸ ਦਸ ਕੁ
ਹਾਂਜੀ, ਸਟਾਰਟਿੰਗ ਇੰਨੇ ਤੋਂ ਕੀਤੀ ਆ ਤੇ ਇੱਕ ਹਿਸਾਬ ਵੀ ਲਾ ਲਓ ਤੁਸੀਂ, ਤੇ ਬਾਕੀ ਹੌਲੀ ਹੌਲੀ ਜੇ ਖੁਰਾਕ ਜਾਊਗੀ ਜਾਂ ਮੈਲੇ ਤੇ ਜਾਊਗੀ, ਹਾਂਜੀ, ਫੇਰ ਹੀ ਦੁੱਧ ਦਾ ਪਤਾ ਲੱਗੂਗਾ।
ਸਟਾਰਟਿੰਗ ਆ। ਹਾਂ ਹਾਂ। ਹੂੰ ਹੂੰ ਬਿਲਕੁਲ ਸਹੀ ਹੈ।
ਹਾਂਜੀ,
ਸੋ ਦੋਸਤੋ ਅੱਜ ਛੇਵੇਂ ਸੱਤਵੇਂ ਦਿਨ ਦੇ ਵਿੱਚ ਤੁਸੀਂ ਜਿਹੜਾ ਕਾਊਂਟ ਕਰ ਸਕਦੇ ਹੋ ਉਹ ਹੈਗਾ ਨੌ ਤੋਂ ਦਸ, ਦਸ ਕਿਲੋ ਜਿਹੜਾ ਦੁੱਧ ਬਿਲਕੁਲ ਹਾਜ਼ਰ। ਵੀਰ ਨੇ ਕਿਹਾ ਵੀ ਜਿਵੇਂ ਮੈਲਿਓ ਪਸ਼ੂ ਨੇ ਚੱਲਣਾ ਹਜੇ ਵੀਹਾਂ ਪੱਚੀਆਂ ਦਿਨਾਂ ਤੇ ਜਿਹੜਾ ਦੋਸਤੋ ਪੀਕ ਦੀ ਆਪਾਂ ਪੂਰੀ ਗੱਲਬਾਤ ਕਰ ਸਕਦੇ ਹਾਂ ਵੀ ਕਿੰਨਾ ਚਵਾਊਗੀ। ਉਹ ਹਜੇ ਜਿਹੜਾ ਸਮਾਂ ਦੋਸਤੋ ਹਜੇ ਪਿਆ ਹੈ, ਬਾਕੀ ਘੱਟੋ ਘੱਟ ਵੀ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਪਏ ਆ ਪੂਰੇ ਪੀਕ ਤੇ ਚੱਲਣ ਲਈ।
ਬਾਕੀ ਸਿੰਗੀ ਸੁੰਗੀ ਛੋਟੀ ਆ, ਫੇਸ ਕੁਆਲਿਟੀ ਚੰਗੀ ਆ,
ਠੀਕ ਹੈ, ਠੀਕ ਹੈ। ਸਿੰਗਾਂ ਦੀ ਬਣਤਰ ਵੇਖ ਲਓ, ਬਿਲਕੁਲ ਪਤਲਾ ਜਿਹਾ ਫੇਸ ਆ, ਝੋਟੀਆਂ ਦੇ ਵਿੱਚ ਫੇਸ ਆ, ਜਿੱਦਾਂ ਕਿ ਦੂਜਾ ਸੂਆ ਸੂਈ ਆ। ਸੋ ਆਰਡਰ ਕੁਆਲਿਟੀ ਚੰਗੀ ਆ, ਪਤਲੇ ਪਿੰਡੇ ਦੀ।
ਛੋਟੀ ਹੈ, ਪਤਲੀ ਚਮੜੀ ਦੀ ਆ, ਪਤਲੇ ਪਿੰਡੇ ਦੀ।
ਆਹ ਦੇਖੋ ਜੀ,
ਆਹ ਵੇਖੋ ਯਾਰ, ਰੱਸੇ ਵਾਂਗੂ ਵਲੀ ਜਾਓ,
ਹਾਂ ਹਾਂ, ਆਹ ਦੇਖੋ।
ਪਤਲੀ ਪੂਛ ਦੀ।
ਹੂੰ ਠੀਕ ਹੈ। ਬਾਕੀ ਚਵਾ ਪਸਮਾ ਜਿਹੜਾ ਦੋਸਤੋ ਉਹ ਇੱਕ ਨੰਬਰ ਆ, ਠੀਕ ਆ। ਬਹੁਤੀ ਵੱਡੀ ਜਿਹੜੀ ਮੇਨ ਗੱਲ ਆ ਵੀ ਚਵਾ ਪਸਮਾ ਦੀ ਉਹ ਇੱਕ ਨੰਬਰ ਆ। ਕੋਈ ਵੀਰ ਆਪਦੀ ਚਵਾਈ ਕਰ ਸਕਦਾ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਉਹ ਤੁਹਾਡੀ ਰਿਸਪੌਂਸਿਬਿਲਟੀ ਆ, ਠੀਕ ਆ। ਤੇ ਗੁਰਜਿੰਦਰ ਬਾਈ ਕੀ ਮੁੱਲ ਕੀ ਰਹੂਗਾ ਇਸ ਝੋਟੀ ਦੇ ਲੈਣ ਦੇਣ?
ਮੁੱਲ ਤੇ ਵੀਰ ਜੀ ਭਾਵੇਂ ਸੱਤਰ ਕਰਾ ਲਓ, ਭਾਵੇਂ ਪਝੱਤਰ ਕਰਾ ਲਓ, ਤੇ ਹੈ ਵੀ ਇੰਨੇ ਦੀ ਝੋਟੀ ਆ, ਜਿਹਨੇ ਸਟਾਰਟਿੰਗ ਹੀ ਦਸ ਕਿਲੋ ਤੋਂ ਕੀਤੀ ਆ, ਤੇ ਬਹੁਤਾ ਨਹੀਂ ਤੇ ਦੋ ਕਿਲੋ ਝੋਟੀ ਉਹਨਾਂ ਹੋਰ ਵਧਾਊਗੀ, ਇੰਨੇ ਵਧਾਊ।
ਅੱਛਾ ਜੀ। ਹਾਂ ਬਿਲਕੁਲ ਜੀ। ਹੂੰ ਬਿਲਕੁਲ ਜੀ।
ਤੇ ਇਹ ਲੈਣ ਦੇਣ ਜਿਹੜਾ ਵੀਰ ਜੀ ਪੈਂਹਠ ਹਜ਼ਾਰ ਜੀ, ਉਹ 'ਚੋਂ ਛੋੜ ਕਰ ਦਾਂਗੇ, ਪੈਂਹਠ ਹਜ਼ਾਰ 'ਚੋਂ ਛੋੜ ਕਰ ਦਾਂਗੇ।
ਪੈਂਹਠ ਚੋਂ। ਠੀਕ ਹੈ ਜੀ।
ਹਾਂਜੀ,
ਲਓ ਵੀਰ ਗੁਰਜਿੰਦਰ ਖੋਲ ਕੇ ਦਿਖਾ ਦਈਏ। ਪੈਂਹਠ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਹੋ ਜੂਗੀ, ਜੈਨੂਅਨ ਜਾਇਜ਼ ਮੁੱਲ ਆ। ਬਾਕੀ ਵੀਰ ਕੋਈ ਆਪਦੇ ਹਿਸਾਬ ਨਾਲ ਜਿੰਨੀ ਵੀ ਤੁਹਾਨੂੰ ਸਮਝ ਆ, ਇੱਕ ਵਾਰੀ ਆਣ ਕੇ ਤਸੱਲੀ ਆਪਦੀ ਚਵਾਈ ਕਰਕੇ ਜ਼ਰੂਰ ਦੇਖ ਲਿਓ, ਕਿਉਂਕਿ ਚਵਾਈ ਜੇਕਰ ਫਿੱਟ ਬਹਿ ਗਈ ਦੋਸਤੋ ਤਾਂ ਪੈਂਹਠ ਹਜ਼ਾਰ ਰੁਪਈਆ ਬਿਲਕੁਲ ਰਲਦਾ ਮਿਲਦਾ ਝੋਟੀ ਦੇ ਵੀਰ ਨੇ ਰੇਟ ਕੀਤਾ, ਕੋਈ ਨਜਾਇਜ਼ ਨਹੀਂ, ਕੋਈ ਬਹੱਤਰ ਪਝੱਤਰ ਕਹਿ ਕੇ ਵਿੱਚੋਂ ਛੋਟ ਨਹੀਂ ਹੈਗੀ, ਠੀਕ ਆ।
ਇੱਧਰ ਨੂੰ ਆ।
ਸੋ ਆਹ ਦੇਖ ਸਕਦੇ ਹੋ, ਠੀਕ ਆ, ਆਹ ਦੇਖੋ ਜੀ, ਠੀਕ ਆ। ਬਾਕੀ ਥਣ ਥੁਣ ਦਾ ਪ੍ਰੋਪਰ ਸਾਈਜ਼ ਜਿਹੜਾ ਦੋਸਤੋ ਬਿਲਕੁਲ ਮੁੱਠੀ ਥਣ ਆ, ਸਾਈਜ਼ ਚੰਗਾ, ਵਿੱਚ ਸਪੇਸ ਚੰਗੀ ਆਪਸੀ ਥਣਾਂ ਦੀ ਆ ਵੇਖੋ।
ਬਹੁਤਾ ਨਹੀਂ ਤੇ ਇੱਕ ਡੰਗ ਦਾ ਇੱਕ ਕਿਲੋ ਵੀ ਵਧਾਇਆ ਤੇ ਦੋਵਾਂ ਡੰਗਾਂ ਦਾ ਦੋ ਕਿਲੋ ਤੇ ਬਣਦਾ ਹੀ ਆ, ਜ਼ਿਆਦਾ ਵਧਾਊਗੀ।
ਹੂੰ ਦੋ ਕਿਲੋ ਵਧਾ ਦੂਗੀ ਦੁੱਧ ਫਿਰ ਜੇਕਰ ਅੱਜ ਦੇ ਦਸ ਕਿਲੋ ਤੋਂ ਚੱਲ ਰਹੀ ਆ।
ਬਾਕੀ ਵੀਰ ਜੀ ਸੇਵਾ ਤੇ ਜਿਹਨੇ ਸਟਾਰਟਿੰਗ ਇੰਨੇ ਤੋਂ ਕੀਤੀ ਛਿਆਂ ਸੱਤਾਂ ਦਿਨਾਂ ਦੀ, ਦਸ ਕਿਲੋ ਦੁੱਧ ਦੀ ਝੋਟੀਆਂ ਬਹੁਤ ਘੱਟ ਹੁੰਦੀਆਂ, ਮੈਂ ਗਾਵਾਂ ਹੁੰਦੀਆਂ, ਮਈਆਂ ਬਹੁਤ ਘੱਟ ਹੁੰਦੀਆਂ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਬਾਕੀ ਹਵਾਨਾ ਵੀ ਜਿੰਨਾ ਅੱਗੇ ਨੂੰ ਉਹਨਾਂ ਕੁ ਪਿੱਛੇ ਨੂੰ ਬਣਾ ਕੇ ਤਿਆਰ ਕੀਤਾ।
ਉਹ ਪਿੱਛੇ ਨੂੰ। ਹਾਂਜੀ,
ਤੇ ਸਪੇਸ ਦੋਸਤੋ ਥਣਾਂ ਦੀ ਚੰਗੀ ਹੈ, ਚਵਾ ਪਸਮਾ ਇੱਕ ਨੰਬਰ ਆ। ਬਾਕੀ ਹੁਣ ਜਿਹੜਾ ਮੌਜੂਦਾ ਉਹ ਦਸ ਕਿਲੋ ਕੋਈ ਵੀਰ ਆਪਦੀ ਤਸੱਲੀ ਨਾਲ ਜਿਹੜੀ ਹੈ ਦੋਸਤੋ ਚਵਾਈ ਕਰ ਸਕਦਾ, ਠੀਕ ਆ।
ਪੂਰਾ ਆਰਡਰ ਐ ਗਾਵਾਂ ਵਾਂਗੂ ਲੱਗਾ।
ਬਿਲਕੁਲ ਜੀ, ਬਿਲਕੁਲ।
ਆ ਠੀਕ ਆ ਗੁਰਜਿੰਦਰ ਵੀਰੇ, ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਇੱਕ ਬਲੈਕ ਬਿਲਕੁਲ ਕਾਲੇ ਰੰਗ ਇੱਕ ਰੰਗ ਦੇ ਵਿੱਚ ਜਿਹੜੀ ਆ ਵਹਿੜ ਆ ਗਈ ਆ, ਇਹ ਬਰੀਡ ਦੇ ਵਿੱਚ ਕਿਹੜੀ ਹੈ ਤੇ ਇਹ ਸੂਆ ਕਿੰਨਵਾਂ ਸੂਈ ਆ?
ਇਹ ਪਹਿਲਾ ਹੀ ਸੂਆ ਸੂਈ ਜੇ, ਛੇ ਦੰਦ ਜੇ ਮੂੰਹ।
ਪਹਿਲਣ ਬੱਚੀ, ਮੂੰਹ ਛਿੱਗੀ ਹੈ ਜੀ।
ਹਾਂ, ਤੇ ਜਿਹਨੂੰ ਆਪਾਂ ਪੰਜਾਬ ਦੀ ਜਰਸੀ ਕਹਿ ਦਿੰਦੇ, ਵੱਡੀ ਜਰਸੀ।
ਆ ਜਰਸੀ ਆ ਗਈ ਹੈ।
ਤੁਹਾਨੂੰ ਫੇਸ ਕੁਆਲਿਟੀ ਦਿਖਾਉਣਾ ਜੀ।
ਠੀਕ ਹੈ ਜੀ। ਫੇਸ ਕੁਆਲਿਟੀ ਦੋਸਤੋ ਤੁਹਾਨੂੰ ਦਿਖਾਉਣੇ ਆ। ਬਰੀਡ ਦੇ ਵਿੱਚ ਜੇਕਰ ਆਪਾਂ ਦੇਖੀਏ ਤੇ ਜਰਸੀ ਬਰੀਡ ਆ, ਠੀਕ ਹੈ ਜੀ।
ਬਲੈਕ, ਫੁੱਲ ਬਲੈਕ ਆ, ਇੱਕ ਵਾਲ ਨਹੀਂ ਦੇ ਸਰੀਰ 'ਚ ਚਿੱਟਾ ਲੱਭੂ ਤੁਹਾਨੂੰ।
ਆਹ ਦੇਖੋ, ਹੂੰ ਆਹ ਦੇਖੋ ਜੀ, ਠੀਕ ਹੈ ਜੀ। ਸਪੋਰਟਲੈਸ ਆ ਦੋਸਤੋ, ਠੀਕ ਹੈ ਜੀ। ਕੋਈ
ਇੱਕ ਹੈ ਵੀ ਛੋਟੀ ਨਹੀਂ ਆ, ਕੱਦ ਕਾਠ ਵੱਡੀ ਆ।
ਬਿਲਕੁਲ ਕੱਦ ਕਾਠ ਵੇਖੋ, ਫੁੱਲ ਵੱਡੇ ਕੱਦ ਕਾਠ ਦੀ ਆ, ਜੰਮੀ ਪਲੀ ਪੂਰੀ ਆ, ਸੰਭੀ ਸੁੰਭੀ ਪੂਰੀ ਆ, ਇੱਕ ਰੰਗ ਕਾਲੀ ਆ ਦੋਸਤੋ, ਠੀਕ ਆ। ਜਰਸੀ ਆ, ਜਿੱਦਾਂ ਕਿ ਨਾਰਮਲੀ ਆਪਾਂ ਬਰਾਊਨ ਦੇ ਵਿੱਚ, ਵਾਈਟ ਦੇ ਵਿੱਚ, ਠੀਕ ਆ ਜੀ, ਗ੍ਰੇ ਕਲਰ ਦੇ ਵਿੱਚ ਜਰਸੀਆਂ ਦਾ ਬਹੁਤ ਵੇਖਦੇ ਆ ਨਾਰਮਲੀ, ਤੇ ਬਲੈਕ ਦੇ ਵਿੱਚ, ਠੀਕ ਆ ਜੀ, ਬਲੈਕ ਦੇ ਵਿੱਚ ਜਰਸੀ ਜਿਹੜੀ ਆਪਾਂ ਬਹੁਤ ਘੱਟ ਵੇਖਦੇ ਆ।
ਉਹ ਕੱਦ ਵੀ ਉਹਨਾਂ ਦੇ ਛੋਟੇ ਹੁੰਦੇ ਆ, ਉਹਨਾਂ ਦੇ ਕੱਦ
ਕਲਰ ਜਿਹੜਾ ਦੋਸਤੋ ਕਾਫੀ ਸੋਹਣਾ, ਠੀਕ ਆ, ਬਲੈਕ ਰੰਗ ਆ, ਛੋਟੀ ਜਿਹੀ ਫੇਸ ਕੁਆਲਿਟੀ ਆ, ਛੋਟਾ ਜਿਹਾ ਕੰਨ ਤੇ ਪੂਰਾ ਜਿਹੜਾ ਦੋਸਤੋ ਸਟਰਕਚਰ ਆਪਾਂ ਤੁਹਾਨੂੰ ਦਿਖਾ ਦਾਂਗੇ। ਅੱਛਾ ਗੁਰਜਿੰਦਰ ਭਾਈ, ਇਹਦਾ ਕੀ ਰਿਕਾਰਡ ਹੈਗਾ? ਸੂਆ ਜਿਵੇਂ ਦੱਸਾਂ ਪਹਿਲਣ ਸੂਈ ਆ, ਮੂੰਹੋਂ ਛੇ ਦੰਦ ਆ,
ਛੇ ਦੰਦ। ਇਹਨੂੰ ਸੂਈ ਨੂੰ ਕੁਝ ਵੀਹ ਕੁ ਦਿਨ ਹੋ ਗਏ ਜੇ, ਤੇ ਇਸ ਟਾਈਮ ਕੋ ਮੌਜੂਦ ਜਿਹੜਾ ਦੁੱਧ ਆ ਸੋਲਾਂ ਕਿਲੋ ਦੁੱਧ ਆ, ਸੋਲਾਂ ਕਿਲੋ ਦੁੱਧ ਆ ਕੋਈ।
ਵੀਹ ਕੁ ਦਿਨ, ਸੋਲਾਂ ਕਿਲੋ, ਠੀਕ ਆ ਜੀ।
ਹਾਂਜੀ, ਸਾਡੇ ਘਰ ਆਵੇ ਕੋਈ, ਦੋ ਡੰਗ ਚੋਵੇ, ਚਾਰ ਡੰਗ ਚੋਵੇ, ਹਾਂ, ਤਸੱਲੀ ਆਪਦੀ ਕਰਕੇ ਖੜੇ।
ਅੱਛਾ ਠੀਕ ਆ ਜੀ। ਤੇ ਸੂਈ ਨੂੰ ਕਿੰਨੇ ਦਿਨ ਦੱਸੇ?
ਵੀਹ ਕੁ ਦਿਨ ਹੈਗੇ ਜੇ ਸੂਈ, ਵੀਹਾਂ ਕੁ ਦਿਨਾਂ ਦਾ ਸੂਆ ਹੈ।
ਵੀਹ ਕੁ ਦਿਨ। ਵੀਹਾਂ ਦਿਨਾਂ ਦੀ ਦੋਸਤੋ ਸੂਈ ਆ, ਠੀਕ ਆ ਜੀ। ਤੇ ਪੰਦਰਾਂ ਤੋਂ ਪਲੱਸ ਦੁੱਧ ਸੋਲਾਂ ਸੋਲਾਂ ਕਿਲੋ ਤੇ ਹੁਣ ਬਿਲਕੁਲ ਜਿਹੜਾ ਮੌਕੇ ਤੇ ਚੱਲਦੀ ਪਈ ਆ, ਠੀਕ ਆ। ਵੀਹਾਂ ਦਿਨਾਂ ਦੀ ਸੂਈ ਆ, ਮੂੰਹੋਂ ਛੇ ਦੰਦ, ਮਗਰ ਵੱਛੀ ਆ, ਪ੍ਰੋਪਰ ਬੱਚੇ ਜਿਹੜੇ ਆਪਾਂ ਤੁਹਾਨੂੰ ਦੋਸਤੋ ਤਿੰਨ ਨਗ ਜਿਹੜੇ ਵੱਡੇ ਦਿਖਾਉਣੇ ਆ, ਤਿੰਨੇ ਸੂਏ ਸੂਏ ਤਿੰਨਾਂ ਦੇ ਬੱਚੇ ਪ੍ਰੋਪਰ ਤਸੱਲੀ ਨਾਲ ਦਿਖਾਵਾਂਗੇ। ਤੇ ਚਵਾ ਪਸਮਾ ਗੁਰਜਿੰਦਰ ਭਾਈ ਓਕੇ ਰਿਪੋਰਟ, ਤੇ ਭੂਰ ਛਾਟਾ ਕਿਸੇ ਥਣ ਦੇ ਵਿੱਚੋਂ?
ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ, ਕੋਈ ਪੂਰ ਸੱਟਾ ਨਹੀਂ, ਠੰਡੀ ਸੀਲ ਹੈ, ਕੋਈ ਰੱਸੀ ਨਿਆਣਾ ਨਹੀਂ, ਏਦਾਂ ਹੀ ਹੈ
ਲਓ ਜੀ। ਸੋ ਕਿਸੇ ਤਰ੍ਹਾਂ ਦਾ ਕੋਈ ਦੋਸਤੋ ਰੱਸੀ ਨਿਆਣਾ ਜੂੜ ਪਾਉਣ ਦੀ ਆਪਾਂ ਕਹਿ ਲਈਏ ਵੀ ਲੋੜ ਨਹੀਂ, ਇਸੇ ਤਰ੍ਹਾਂ ਜਿਹੜੀ ਤੁਸੀਂ ਇਹ ਚਵਾਈ ਕਰ ਸਕਦੇ, ਠੀਕ ਆ। ਆਹ ਵੇਖੋ, ਠੀਕ ਆ। ਤੇ ਬਾਕੀ ਥਣ ਥੁਣ ਪੂਰਾ ਮੁੱਠੀ ਆ ਜਾਂਦਾ ਹੱਥੀ ਚਵਾਈ ਨਾਲ, ਠੀਕ ਹੈ ਜੀ।
ਪੂਰਾ ਪੂਰਾ। ਹਾਂ, ਬਹੁਤ ਸੋਹਣਾ, ਬਹੁਤ ਸੋਹਣਾ।
ਆਹ ਦੇਖ ਸਕਦੇ ਹੋ, ਠੀਕ ਹੈ। ਲੈ ਵੀਰ ਗੁਰਜਿੰਦਰ ਇਹਨੂੰ ਵੀ ਖੋਲ ਦੇ, ਠੀਕ ਆ। ਬਲੈਕ ਜਰਸੀ ਆ, ਠੀਕ ਆ ਜੀ। ਫੇਸ ਕੁਆਲਿਟੀ ਬਿਲਕੁਲ ਛੋਟੀ ਜੀ ਆ, ਜਿੱਦਾਂ ਨਾਰਮਲੀ ਆਪਾਂ ਜਰਸੀ ਵਹਿੜਾਂ ਤੇ ਦੇਖਦੇ ਆ। ਹਾਈਟ ਕੱਦ ਦੀ ਉੱਚੀ ਆ, ਵੱਡੀ ਹਾਈਟ ਕੱਦ ਆ। ਕੋਈ ਵੀਰੇ ਧਿਆਨ ਰੱਖ ਕੇ ਤੁਸੀਂ ਸੌਦਾ ਕਰਿਓ, ਕਿਉਂਕਿ ਇੱਕ ਹੁੰਦੀ ਆ ਹਿਮਾਚਲ ਜਰਸੀ ਬਿਲਕੁਲ ਛੋਟੇ ਕੱਦ ਵਾਲੀ, ਇਹ ਪੰਜਾਬ ਦੀ ਜਰਸੀ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣੀ ਦੇਖਾ ਇਸ ਵਹਿੜ ਦੀ। ਆਹ ਦੇਖੋ ਜੀ, ਠੀਕ ਹੈ ਜੀ। ਸੋ ਬਲੈਕ ਡਾਇਮੰਡ ਜ, ਠੀਕ ਹੈ ਜੀ, ਬਿਲਕੁਲ ਬਲੈਕ ਡਾਇਮੰਡ ਹੀ ਆ। ਆਹ ਵੇਖੋ, ਠੀਕ ਹੈ ਜੀ। ਸੋ ਥਣ ਭਾਂਡਾ ਕਾਫੀ ਖੂਬਸੂਰਤ ਆ, ਠੀਕ ਹੈ ਭਰਾ, ਠੀਕ ਹੈ।
ਨਿਆਣਾ ਚੋਵੇ, ਕੋਈ ਜਨਾਨੀ ਚੋ ਸਕਦੀ, ਕੋਈ ਗੱਲ ਨਹੀਂ।
ਕੋਈ ਲੇਡੀਜ਼ ਦੇ ਵੀਰਾਂ ਦਾ ਚਵਾਈ ਕਰ ਲੇ, ਕੋਈ ਜੈਂਟਸ ਕਰ ਲੇ, ਠੀਕ ਆ, ਕਿਸੇ ਤਰ੍ਹਾਂ ਕੋਈ ਦਿੱਕਤ ਨਹੀਂ, ਬੱਚਾ ਬਹਿ ਕੇ ਚਵਾਈ ਕਰ ਲੂਗਾ।
ਆਹ ਦੇਖੋ ਜਾਲ,
ਤੇ ਆਹ ਵੇਖੋ ਜੀ, ਠੀਕ ਆ, ਵੇਨ ਵੂਨ ਵੇਖ ਸਕਦੇ ਹੋ ਦੋਸਤੋ, ਦੋ ਪਾਸੇ ਮੋਟੀ ਵੇਨ ਆ, ਮਿਲਕ ਵੇਨ, ਤੇ ਆਰਡਰ ਕੁਆਲਿਟੀ ਚੰਗੀ ਆ।
ਨਾੜਾਂ ਦਿਖਾਓ ਕਿੱਦਾਂ।
ਸੋਲਾਂ ਲੀਟਰ ਜਿਹੜੀ ਹੁਣ ਵੀਰ ਕਹਿ ਰਿਹਾ ਵੀ ਚਵਾਈ ਕਰਾਉਂਦੀ ਆ, ਵੀਹਾਂ ਦਿਨਾਂ ਦੀ ਸੂਈ, ਠੀਕ ਆ। ਵੱਛੀ ਬਿਲਕੁਲ ਦੋਸਤੋ ਨਵੀਂ ਵੱਛੀ ਆ, ਪਹਿਲਣ ਸੂਈ ਆ, ਠੀਕ ਆ, ਮੂੰਹੋਂ ਛੇ ਦੰਦ। ਕੀ ਮੁੱਲ ਰਹੂਗਾ ਗੁਰਜਿੰਦਰ ਭਾਈ ਦਾ?
ਮੁੱਲ ਤੇ ਏਡੇ ਏਡੀਆਂ ਵੱਛੀਆਂ ਤੇ ਇਦਾਂ ਦੀ ਬਰੀਡ ਵਾਲੀਆਂ ਤੇ ਇੰਨੇ ਦੁੱਧ ਵਾਲੀਆਂ ਲੋਕੀ ਸੜ ਸੜ ਦੀਆਂ ਵੇਚੀ ਜਾਂਦੇ ਜੇ, ਪਰ ਆਪਣਾ ਮੁੱਲ ਹੋਊ ਪੰਜਾਹ ਹਜ਼ਾਰ ਤੇ ਦੇਣ ਲੈਣ ਹੋਊਗਾ ਪੰਜਤਾਲੀ ਹਜ਼ਾਰ।
ਅੱਛਾ ਅੱਛਾ ਜੀ, ਅੱਛਾ
ਪੰਜਤਾਲੀ ਹਜ਼ਾਰ ਦੇ ਵਿੱਚ ਛੋੜ ਹੋਊ।
ਪੰਤਾਲੀ ਪੰਤਾਲੀ ਚੋਂ,
ਹਾਂ, ਇਹ ਨਾ ਕੋਈ ਵੀਰ ਕਹਦੇ ਫੋਨ ਕਰੇ ਚਾਲੀ ਲੈ ਲਓ, ਬਤਾਲੀ ਲੈ ਲਓ, ਉਹ ਨਹੀਂ।
ਹਾਂ ਹਾਂ
ਪਹਿਲੋਂ ਹੀ ਸਾਰਾ ਕੁਝ ਵੱਢ ਕੱਟ ਕੇ ਗਾੜੀ ਰੱਖ ਦਿੰਦੇ ਆ ਕਿ ਮੁੱਲ ਭਾਵੇਂ ਪੰਜਾਹ ਕਰਾ ਲਓ, ਪੰਜਾਹ, ਦੇਣ ਲੈਣ ਪੰਜਤਾਲੀ ਹਜ਼ਾਰ ਰੁਪਏ ਉਹ 'ਚ ਛੋੜ ਕਰ ਦਾਂਗੇ।
ਹੂੰ ਠੀਕ ਹੈ ਜੀ।
ਹਾਂ,
ਲਓ ਵੀ ਦੋਸਤੋ, ਡਿਮਾਂਡ ਵੀਰਾਂ ਦਾ ਵੀ ਭਾਵੇਂ ਕੋਈ ਪੰਜਾਹ ਕਰਾ ਲਓ, ਪਚਵੰਜਾ, ਜਿੰਨੀ ਮਰਜ਼ੀ ਕਰਨ ਨੂੰ ਕਰ ਲਓ, ਪੰਤਾਲੀ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ, ਕੋਈ ਥੋੜ੍ਹੀ ਬਹੁਤ ਦੇ ਵਿੱਚੋਂ ਗੁੰਜਾਇਸ਼ ਹੈ।
ਇਹ ਨਹੀਂ ਕਿ ਕਹਿਣ ਵਾਲਾ ਸੋਲਾਂ ਲੀਟਰ ਆ, ਕੋਈ ਗਰੰਟੀ ਵੀ ਤੇ ਦੇਵਾਂਗੇ।
ਹਾਂਜੀ
ਵੀਡੀਓ ਬਣਦੀ ਨਾ, ਸਬੂਤ ਹੈਗਾ ਕਿਸੇ ਕੋਲ, ਸਬੂਤ ਆ, ਕੋਈ ਗਰੰਟੀ ਤੇ ਵੀ ਧਾਰ ਨਾ ਮਾਰੇ, ਐਦਾਂ ਕੋਈ ਲੈ ਜਾ, ਸੋਲਾਂ ਕਿਲੋ ਦੀ ਗਰੰਟੀ ਦੇਵਾਂਗੇ।
ਬਿਲਕੁਲ ਸਹੀ ਹੈ, ਹਾਂ ਸਹੀ ਹੈ ਜੀ।
ਹਾਂਜੀ,
ਠੀਕ ਹੈ ਜੀ, ਔਨ ਰਿਕਾਰਡ ਜਿਹੜਾ ਵੀਰ ਕਹਿ ਰਿਹਾ ਵੀ ਇਹ ਸੋਲਾਂ ਲੀਟਰ ਜਿਹੜਾ ਦੋਸਤੋ ਕਹਿ ਦੇਣਾ ਤੇ ਬਾਅਦ ਚਵਾਉਣਾ ਵੀ ਹੈਗਾ, ਅਸੀਂ ਚਵਾਉਣਾ ਹੈ, ਦੋ ਟਾਈਮ ਚਵਾਈ ਕਰਾ ਕੋਈ ਵੀਰ ਕਰ ਲੇ, ਦੋ ਟਾਈਮ ਚਵਾਵਾਂਗੇ, ਤਸੱਲੀ ਪੂਰੀ ਆ ਸੋਲਾਂ ਕਿਲੋ ਦੀ, ਠੀਕ ਆ। ਤੇ ਪੰਤਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਲੈਸ ਹੋ ਜਾਊਗੀ, ਮਾਨਤਾਨ ਹੋ ਜਾਊਗਾ। ਵੈੜ ਚੰਗੀ ਆ, ਪਸੰਦ ਆਊਗੀ, ਪਹਿਲਣ ਸੂਈ ਆ, ਸੋ ਵਾਧੇ ਬੰਦੀ ਆ, ਅੱਗੇ ਜਿੰਨੇ ਮਰਜ਼ੀ ਸੂਵੇ ਚੋ ਕੇ ਤੁਸੀਂ ਜਿਹੜੀ ਆ ਦੋਸਤੋ ਫਿਰ ਵੀ ਸੇਲ ਕਰ ਸਕਦੇ ਜੀ। ਆ ਜਾਓ, ਇਸ ਤੋਂ ਬਾਅਦ ਇੱਕ ਦੋਸਤੋ ਲਾਸਟ ਦੇ ਵਿੱਚ ਜਿਹੜੀ ਇੱਕ ਹੋਰ ਵੈੜ ਆ, ਠੀਕ ਆ ਜੀ, ਬਰੀਡ ਦੇ ਵਿੱਚ ਕ੍ਰੋਸਪਣ ਦੇ ਵਿੱਚ ਆ, ਤੇ ਹਾਈਟ ਕਦ ਇਹਦਾ ਵੀ ਫੁੱਲ ਬੜਾ ਫੁੱਲ ਵੱਡੀ ਹਾਈਟ ਆ, ਤੇ ਸੂਆ ਪੁੱਛ ਲੈਂਦੇ ਕੀ ਰਿਕਾਰਡ ਇਹਦਾ ਪੁੱਛ ਲੈਂਦੇ ਆ। ਅੱਛਾ ਗੁਰਜਿੰਦਰ ਭਾਈ, ਇਹ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਸੂਆ ਤੇ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਤੇ ਦੂਜਾ ਵਾ, ਲੇਕਿਨ ਦੂਜਾ ਨਹੀਂ ਤੀਜਾ ਹੋ ਸਕਦਾ, ਤੀਜੇ ਤੀਜਾ ਮੰਨ ਕੇ ਚੱਲੋ, ਤੀਜਾ ਹੋ ਸਕਦਾ, ਤੀਜਾ ਮੰਨ ਕੇ ਚੱਲੋ।
ਤਾਂ ਤੀਜਾ ਹੋ ਸਕਦਾ ਹੈ, ਠੀਕ ਆ।
ਹਾਂਜੀ,
ਤੇ ਇਹਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਕੁਝ ਇਹਨੂੰ ਵੀ ਸੱਤ ਅੱਠ ਦਿਨ ਹੋਏ ਹੋਣਗੇ, ਸੱਤ ਅੱਠ ਦਿਨ ਹੋਏ ਜੀ।
ਸੱਤ ਅੱਠ ਦਿਨ, ਠੀਕ ਹੈ ਜੀ। ਤੇ ਕਿੰਨਾ ਕੁ ਹੁਣ ਹਾਜ਼ਰ ਥੱਲੇ ਦੁੱਧ ਬਣਨ ਲੱਗ ਪਿਆ, ਕਿੰਨਾ ਕੁ ਹੋਊਗਾ ਥੱਲੇ ਰੈਡੀ?
ਜਿਹੜਾ ਇਹਦੇ ਕੋਲ ਰੈਡੀ ਜਿਹੜਾ ਮਨਾ ਦੇਣਾ, ਇਹ ਠੰਡਾ ਕਰਕੇ ਪੰਦਰਾਂ ਕਿਲੋ ਦੁੱਧ ਹੋਊਗਾ।
ਪੰਦਰਾਂ ਕਿਲੋ,
ਫਿਰ ਵੀ ਅਸੀਂ ਚੌਦਾਂ ਦੀ ਗਰੰਟੀ ਦੇਵਾਂਗੇ ਜੀ, ਇਹਦੀ ਚੌਦਾਂ ਦੀ ਗਰੰਟੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਬਿਲਕੁਲ ਜਿਹੜੀ ਦੋਸਤੋ ਕ੍ਰੋਸ ਪਣ ਦੇ ਵਿੱਚ ਆ, ਠੀਕ ਆ, ਕ੍ਰੋਸ ਪਣ ਦੇ ਵਿੱਚ ਆ, ਧੁੰਨ ਵਾਲੀ ਹੈਗੀ ਹੈ ਵੈੜ, ਬਾਕੀ ਸੂਆ ਤੀਜਾ, ਠੀਕ ਆ ਜੀ। ਤੇ
ਬਾਕੀ ਇਹ ਵੀ ਕੋਈ ਠੰਡੀ ਸੀਲ ਇਦਾਂ ਹੀ ਜੀ, ਕੋਈ ਰੱਸੀ ਰੁੱਸੀ ਨਹੀਂ, ਕੋਈ ਇਦਾਂ ਹੀ ਇਦਾਂ ਬਸ ਇਹ ਇਦਾਂ ਜੀ।
ਆਹ ਦੇਖੋ, ਆਹ ਲਓ, ਠੀਕ ਆ, ਵੀ ਠੰਡੀ ਧੀਰੀ ਆ, ਸੀਲ ਸੌ ਪੂਰੀ ਆ, ਆਹ ਵੇਖ ਸਕਦੇ, ਠੀਕ ਆ। ਕੋਈ ਰੱਸੀ ਨਿਆਣਾ ਪਾਉਣੀ ਆ ਉਹ ਕਿਸੇ ਵੀਰ ਦੀ ਆਪਦੀ ਇੱਛਾ, ਅਦਰਵਾਈਜ਼ ਜਿਹੜੀ ਦੋਸਤੋ ਬਿਨਾਂ ਤੁਸੀਂ ਰੱਸੀ ਨਿਆਣਾ ਵੰਗਾ ਬਿਨਾਂ ਪਾਏ ਤੋਂ ਵੀ ਚਵਾਈ ਕਰ ਸਕਦੇ ਜੇ, ਠੀਕ ਆ। ਤੇ ਹੁਣ ਧਾਰਾਂ ਕਿੰਨੀਆਂ ਦੱਸੀਆਂ ਜੀ? ਦਸ ਤੋਂ ਬਾਹਰ ਆ,
ਇਹਦੇ ਕੋਲ ਵੀਰ ਜੀ ਪੰਦਰਾਂ ਕਿਲੋ ਜੇ।
ਪੰਦਰਾਂ ਕਿਲੋ,
ਹਾਂਜੀ, ਤੇ ਲਈ ਚੌਦਾਂ ਦੀ ਗਰੰਟੀ ਦੇਵਾਂਗੇ ਇਹਦੀ ਚੌਦਾਂ।
ਠੀਕ ਹੈ ਜੀ,
ਜੇ ਕਿਸੇ ਨੇ ਧਾਰ ਵੀ ਨਹੀਂ ਮਾਰਨੀ ਹੋਊਗੀ ਆਨਲਾਈਨ, ਚੌਦਾਂ ਕਿਲੋ ਦੀ ਗਰੰਟੀ ਦਊ ਸਾਡੀ।
ਹਾਂ ਹਾਂ ਠੀਕ ਹੈ ਜੀ।
ਹਾਂਜੀ,
ਲਓ ਜੀ, ਖੋਲ ਕੇ ਵੀ ਦਿਖਾ ਦਈਏ। ਤੇ ਮਗਰ ਬੱਚਾ ਇਹਦੇ ਵੱਛੀ ਫੀਮੇਲ ਕਿ ਮੇਲ?
ਇਹਦੇ ਵੱਛਾ ਜੇ
ਬੱਚਾ ਜੀ, ਠੀਕ ਆ, ਮੇਲ ਕਾਫ ਆ ਦੋਸਤੋ ਇਹਦੇ ਮਗਰ ਵੀ, ਠੀਕ ਆ। ਤੇ ਆਹ ਦੇਖੋ, ਹਾਈਟ ਕੱਦ ਫੁੱਲ ਬੜਾ ਫੁੱਲ ਵੱਡੀ ਹੈ, ਠੀਕ ਆ ਜੀ। ਤੇ
ਬਾਕੀ ਸੂਣ ਤੋਂ ਬਾਅਦ ਜਿਵੇਂ ਡੰਗਰ ਲੱਪਾ ਲੁੱਪਾ ਲਾ ਜਾਂਦਾ, ਪੱਠੇ ਪੁੱਠੇ ਉਹੋ ਜਿਹੇ ਨਹੀਂ ਚੁੱਕਦਾ ਉਹਦੇ ਕਰਕੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਬਾਕੀ ਨਵੀਂ ਥਾਂ ਦੇ ਦੋਸਤੋ ਜਦੋਂ ਪਸ਼ੂ ਵਪਾਰ ਦੀ ਲਾਈਨ ਦੇ ਵਿੱਚੋਂ ਕੋਈ ਵੀਰ ਅੱਗੇ ਘਰੇ ਰੱਖਣ ਵਾਲਾ ਲੈ ਕੇ ਗਿਆ, ਵਧੀਆ ਸੇਵਾ ਚੰਗੀ ਸਾਂਭ ਸੰਭਾਲ ਕੀਤੀ ਤੇ ਦੁੱਧ ਜਿਹੜਾ ਦੋਸਤੋ ਪੰਦਰਾਂ ਤੋਂ ਪਲੱਸ ਵੀ ਹੋ ਸਕਦਾ। ਬਾਕੀ ਉਹ ਬਿਲਕੁਲ ਤਾਜ਼ੀ ਸੂਈ ਆ, ਪੰਦਰਾਂ ਕਿਲੋ ਹੁਣ ਜਿਹੜਾ ਮੌਕੇ ਤੇ ਉਹ ਪੰਦਰਾਂ ਕਿਲੋ ਹਾਜ਼ਰ ਆ, ਠੀਕ ਆ। ਤੇ ਬੱਚਾ ਜਿਹੜਾ ਦੇ ਮਗਰ ਮੇਲ ਕਾਫ ਸੀਗਾ, ਤੇ ਜਰਸੀ ਮਗਰ ਵੀ ਫੀਮੇਲ ਸੀਗਾ ਮੇਲ ਸੀਗਾ?
ਉਹਦੇ ਮਗਰ ਫੀਮੇਲ ਜੇ।
ਫੀਮੇਲ ਸੀਗੀ, ਠੀਕ ਹੈ। ਆਹ ਦੇਖੋ, ਠੀਕ ਆ ਵੀ ਠੰਡੀ ਧੀਰੀ ਆ, ਵੀ ਸੀਲ ਸਾਊ ਆ, ਜਿਹੜੇ ਬੰਨੇ ਉਹ ਮਰਜ਼ੀ ਜਿਹੜੀ ਦੋਸਤੋ ਤੁਸੀਂ ਹੱਥ ਲਾਈ ਜਾਓ, ਤਸੱਲੀ ਕਰੀ ਜਾਓ। ਅੱਛਾ ਗੁਰਜਿੰਦਰ, ਕੀ ਮੁੱਲ ਰਹੂਗਾ ਇਹਦਾ ਲੈਣ ਦੇਣ ਵੀਰ ਇਸ ਬੈਟ ਦਾ?
ਇਹਦਾ ਵੀ ਮੁੱਲ ਛੋਟਾ ਜਿਹਾ ਹੀ ਆ।
ਆ
ਹਾਂ, ਮੁੱਲ ਜਾਇਜ਼ ਜੇ ਕਰਨੇ ਜਿਹੜੇ ਪਹਿਲੇ ਪਹਿਲੇ ਫੋਨ ਤੇ ਹੀ ਜਾਣ।
ਬਸ ਬਸ
ਹਾਂ, ਇਹਦਾ ਮੁੱਲ ਪੰਤਾਲੀ ਜੇ, ਚਾਲੀ ਦੇ ਵਿੱਚੋਂ ਛੋੜ ਕਰ ਦਾਂਗੇ,
ਜੀ, ਚਾਲੀ ਦਾ, ਠੀਕ ਹੈ ਜੀ। ਚਾਲੀ ਹਜ਼ਾਰ ਚ ਛੋਟ ਛੱਪਾ, ਠੀਕ ਹੈ ਜੀ।
ਛੋੜ ਸੱਪਾ ਕਰ ਦਾਂਗੇ। ਹਾਂਜੀ,
ਚਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਪੰਤਾਲੀ ਹਜ਼ਾਰ ਇਹਦੀ ਡਿਮਾਂਡ ਆ, ਚਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ। ਤੇ ਇਹਦੇ ਬਾਰੇ ਵੀ ਤੁਸੀਂ ਜ਼ਰੂਰ ਜਿਹੜੀ ਦੋਸਤੋ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ, ਠੀਕ ਆ। ਤੇ ਜਰਸੀ ਜਿਹੜੀ ਵਹਿੜ ਤੁਹਾਨੂੰ ਦਿਖਾਈ ਆ ਵੀ ਬਹੁਤ ਜ਼ਿਆਦਾ ਸੋਹਣੀ ਜਰਸੀ ਆ, ਰੇਟ ਪੜਤਾ ਬੜਾ ਜਾਇਜ਼ ਆ, ਠੀਕ ਆ। ਬਾਕੀ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰ ਸਕਦਾ ਕੋਈ ਵੀਰ। ਸੋਲਾਂ ਕਿਲੋ ਦੁੱਧ ਹਾਜ਼ਰ ਆ। ਇਹ ਤਿੰਨ ਪਸ਼ੂ ਸੀ ਅੱਜ ਵੀਰ ਦੇ ਕੋਲ, ਤਿੰਨੇ ਜਿਹੜੇ ਦੋਸਤੋ ਬਿਲਕੁਲ ਦੁੱਧ ਤੇ ਚੱਲਦੇ ਪਏ ਨੇ। ਦੁੱਧ ਵੀ ਤਕਰੀਬਨ ਅੱਜ ਦੇ ਸਮੇਂ ਪਸ਼ੂਆਂ ਨੂੰ ਵੇਖੀਏ ਸੱਜਰ ਸੂਆਂ ਨੂੰ ਤੇ ਸਟਾਰਟਿੰਗ ਸਾਰੇ ਪਸ਼ੂਆਂ ਦੀ ਚੰਗੀ ਆ, ਠੀਕ ਆ।
ਇਹਦੇ ਵੀ ਕੋਈ ਜਾਚ ਸਿੱਖਣ ਵਾਲੀ ਗੱਲ ਹੀ ਜੇ, ਜੇ ਕਿਨੇ ਧਾਰ ਦੀ ਜਾਚ ਸਿੱਖਣੀ ਹੋਵੇ ਤੇ ਇੰਨੀ ਜ਼ਿਆਦਾ ਪੋਲਾ ਚਵਾ ਲੱਗਾ ਮੈਂ ਇਹਨੂੰ ਬਹੁਤ ਜ਼ਿਆਦਾ।
ਅੱਛਾ ਜੀ, ਠੀਕ ਆ ਜੀ। ਹਾਂ ਹਾਂ, ਚੱਲ ਰੇਟ ਵੀ ਜਾਇਜ਼ ਆ ਝੋਟੀ ਦਾ, ਰੇਟ ਵੀ ਜਾਇਜ਼ ਆ, ਬਿਲਕੁਲ
ਬਿਲਕੁਲ ਜਾਇਜ਼, ਤੁਹਾਨੂੰ ਪਤਾ ਰੇਟ ਜਾਇਜ਼ ਹੀ ਹੁੰਦਾ ਜੇ, ਗੱਲ ਹੀ ਓਨੀ ਕੁ ਕਰਨੀ ਆ ਕਿ ਜਿੰਨਾ ਕੁ ਲੈ ਹੀ ਲੈਣਾ ਬਸ।
ਸਹੀ ਆ, ਸਹੀ ਆ। ਤੇ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਆ ਦੋਸਤੋ, ਜ਼ਰੂਰ ਤੁਸੀਂ ਕੰਟੈਕਟ ਕਰ ਲਿਓ। ਨੰਬਰ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਗੁਰਜਿੰਦਰ ਭਾਈ ਬੋਲਦੇ ਹੋ ਨੰਬਰ ਆਪਣੇ?
ਇਹ ਪਚਾਨਵੇਂ ਨੌ ਅਠਾਈ ਪੰਦਰਾਂ ਛੇ ਪਝੱਤਰ।
ਹਾਂਜੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰਜਿੰਦਰ ਸਿੰਘ ਪਿੰਡ ਬੱਜੂ ਮਾਨ ਤੋਂ, ਠੀਕ ਆ। ਤੇ ਵਿਲੇਜ ਜਿਹੜਾ ਦੋਸਤੋ ਬੱਜੂ ਮਾਨ ਆ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਬਾਕੀ ਬੱਚੇ ਜਿਹੜੇ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਪਹਿਲੇ ਜਿਹੜੀ ਦੋਸਤੋ ਝੋਟੀ ਦਿਖਾਈ ਸੀ ਉਹਦੇ ਮਗਰ ਜਿਹੜਾ ਇਹ ਬੱਚਾ ਹੈਗਾ ਮੇਲ ਕਾਫ ਸੀ ਨਾ, ਕੱਟਾ ਥੱਲੇ ਸੀਗਾ, ਮੇਲ ਕਾਫ ਇਸ ਝੋਟੀ ਮਗਰ ਸੀਗਾ।
ਇਹ ਕੱਟਾ ਕੱਟਾ ਜੇ।
ਵੇਖੋ ਜੀ, ਠੀਕ ਹੈ, ਤਾਜ਼ਾ ਬੱਚਾ ਬਿਲਕੁਲ ਛੇਆਂ ਸੱਤਾਂ ਦਿਨਾਂ ਦੀ ਸੂਈ ਆਪਾਂ ਦੱਸਿਆ ਸੀ, ਤੇ ਗਿਆਰਾਂ ਦਸ ਤੋਂ ਬਾਅਦ ਜਾਂ ਦਸ ਕਿਲੋ ਮੰਨ ਕੇ ਦੁੱਧ ਤੁਸੀਂ ਸੌਦਾ ਕਰਿਓ, ਠੀਕ ਆ, ਦਸ ਕੁ ਕਿਲੋ।
ਹਾਂ ਜੀ, ਤਾਜ਼ਾ ਬੱਚਾ ਜੇ, ਛਿਆਂ ਸੱਤਾਂ ਦਿਨਾਂ ਦਾ ਬੱਚਾ ਜੇ। ਤੇ ਇਹ ਜਿਹੜੀ ਲਾਸਟ ਤੇ ਦਿਖਾਈ ਜੇ, ਇਹ ਲਾਸਟ ਵਾਲੀ ਦਾ ਜੇ।
ਇਸ ਤੋਂ ਬਾਅਦ ਜਰਸੀ ਦਾ ਇਹ ਲਾਸਟ ਵਾਲੀ ਸੀਗੀ, ਠੀਕ ਹੈ, ਕ੍ਰਾਸਪਣ ਦੇ ਵਿੱਚ ਜਿਹੜੀ ਪੰਦਰਾਂ ਕਿਲੋ ਦੁੱਧ ਹਾਜ਼ਰ, ਉਹਦੇ ਮਗਰ ਜਿਹੜਾ ਇਹ ਹੈਗਾ ਮੇਲ ਕਾਫ ਵਾਈਟ ਰੰਗ ਦੇ ਵਿੱਚ।
ਹਾਂ, ਇਹ ਤੇ ਆ ਜਰਸੀ ਦੇ ਮਗਰ ਵੱਸੀ ਆ, ਵੱਸੀ ਵੀ ਜਰਸੀ ਦਾ ਪੱਖ ਰੱਖਦੀ, ਛੋਟਾ ਕੰਨ ਕੁੰਨ, ਛੋਟੀ ਬੂਥੀ।
ਤੇ ਆਹ ਜਰਸੀ ਮਗਰ, ਇਹ ਜਰਸੀ ਮਗਰ ਵੱਛੀ ਆ, ਬਿਲਕੁਲ ਬਿਲਕੁਲ। ਤੇ ਪੰਦਰਾਂ ਵੀਹਾਂ ਦਿਨਾਂ ਦੀ ਸੂਈ ਦੱਸਿਆ ਸੀ ਨਾ, ਵੀਹਾਂ ਕੁ ਦਿਨਾਂ ਦੀ।
ਹਾਂਜੀ ਹਾਂਜੀ, ਵੀਹ ਕੁ ਦਿਨਾਂ ਦਾ ਹੈਗਾ ਬੱਚਾ।
ਹੂੰ, ਲਓ ਵੀ ਸੋਲਾਂ ਕਿਲੋ ਦੁੱਧ, ਠੀਕ ਹੈ ਜੀ। ਆਹ ਬੱਚਾ ਜੀ ਜਰਸੀ ਮਗਰ। ਤੇ ਅੱਜ ਦੋਸਤੋ ਪਸ਼ੂ ਜਿਹੜੇ ਆਪਾਂ ਤੁਹਾਨੂੰ ਇਹ ਤਿੰਨੇ ਨਗ ਦਿਖਾਉਣੇ ਸੀਗੇ, ਤਿੰਨੇ ਨਗ ਚੰਗੇ ਆ। ਸੋ ਆਪਦੀ ਵਿਚਾਰ ਤੁਸੀਂ ਕਰ ਸਕਦੇ ਜੇ, ਕੰਟੈਕਟ ਕਰ ਸਕਦੇ ਜੇ, ਕਾਲ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।